ਇਸ ਵੇਲੇ ਧਾਰੀਵਾਲ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਧਾਰੀਵਾਲ ਦੇ ਵਿੱਚ ਮਸਜਿਦ ਨੂੰ ਲੈ ਕੇ ਵਿਵਾਦ, ਸ਼ਿਵ ਸੈਨਾ ਆਗੂ ਰੋਹਿਤ ਮਹਾਜਨ ਅਤੇ ਰੋਹਿਤ ਮਹਿੰਗੀ ਨੇ ਕੀਤਾ ਵਿਰੋਧ। ਧਾਰੀਵਾਲ ਪੁਲਿਸ ਸਟੇਸ਼ਨ ਦੇ ਵਿੱਚ ਕੀਤੀ ਲਿਖਤੀ ਸ਼ਿਕਾਇਤ। ਤੁਹਾਨੂੰ ਦੱਸ ਦਈਏ ਕਿ ਧਾਰੀਵਾਲ ਦੇ ਪੁਰਾਣਾ ਧਾਰੀਵਾਲ ਦੇ ਵਿੱਚ ਇੱਕ ਅਬਦੁਲ ਅਜੀਜ਼ ਦੇ ਵੱਲੋਂ ਮਸਜਿਦ ਬਣਾਈ ਜਾ ਰਹੀ ਸੀ, ਜਿਸ ਦਾ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਅਤੇ ਧਾਰੀਵਾਲ ਪੁਲਿਸ ਸਟੇਸ਼ਨ ਸ਼ਿਵ ਸੈਨਾ ਦੇ ਵੱਲੋਂ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੰਮ ਤਾਂ ਰੁਕਵਾ ਦਿੱਤਾ, ਪਰ ਸ਼ਿਵ ਸੈਨਾ ਆਗੂਆਂ ਨੇ ਦੋਸ਼ ਲਗਾਇਆ ਕਿ ਜਿਸ ਜਗ੍ਹਾ ਦੇ ਉੱਤੇ ਮਸਜਿਦ ਬਣ ਰਹੀ ਹੈ, ਉਹ ਸਰਕਾਰੀ ਜਗ੍ਹਾ ਹੈ ਤੇ ਕਮੇਟੀ ਘਰ ਦੀ ਹੈ। ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਵੀ ਮਸਜਿਦ ਬਣ ਰਹੀ ਸੀ, ਜਿਸ ਦਾ ਸਾਡੇ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਮਸਜਿਦ ਨਹੀਂ ਬਣੀ, ਜਿਸ ਦਾ ਕੋਰਟ ਦੇ ਵਿੱਚ ਕੇਸ ਵੀ ਚੱਲ ਅਤੇ ਵਕਫ ਬੋਰਡ ਦੇ ਕੋਲੋਂ ਉਸ ਮਸਜਿਦ ਦੇ ਕੋਈ ਪ੍ਰੂਫ ਨਹੀਂ ਸਨ ਅਤੇ ਮਸਜਿਦ ਨਹੀਂ ਬਣੀ। ਹੁਣ ਦੁਬਾਰਾ ਉਸੇ ਜਗ੍ਹਾ ਤੇ ਮਸਜਿਦ ਬਣਾਈ ਜਾ ਰਹੀ ਹੈ। ਸ਼ਿਵ ਸੈਨਾ ਆਗੂਆਂ ਨੇ ਕਾਗਜ਼ ਦਿਖਾਉਂਦੇ ਹੋਏ ਦੱਸਿਆ ਕਿ ਇਹ ਜਗ੍ਹਾ ਕਮੇਟੀ ਘਰ ਦੀ ਹੈ, ਜਿਸ ਦਾ ਸਾਡੇ ਕੋਲ ਪ੍ਰੂਫ ਵੀ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਜਗ੍ਹਾ ਉੱਤੇ ਮਸਜਿਦ ਨਾ ਬਣਾਈ ਜਾਵੇ। ਜਦ ਇਸ ਸੰਬੰਧੀ ਅਬਦੁਲ ਅਜੀਜ਼ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਸਨੇ ਦੱਸਿਆ ਕਿ ਵੀਹ ਸਾਲ ਪਹਿਲਾਂ ਇਸ ਜਗ੍ਹਾ ਦੇ ਉੱਪਰ ਮਸਜਿਦ ਸੀ। ਕੁਝ ਸ਼ਹਿਰ ਵਾਸੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ, ਜਿਸ ਦਾ ਕੋਰਟ ਦੇ ਵਿੱਚ ਕੇਸ ਵੀ ਚੱਲਿਆ ਸੀ ਅਤੇ ਕੋਰਟ ਦੇ ਵਿੱਚ ਕੇਸ ਸਾਡੇ ਹੱਕ ਦੇ ਵਿੱਚ ਹੋਇਆ, ਸਾਡੇ ਕੋਲ ਪ੍ਰੂਫ ਵੀ ਹਨ ਅਤੇ ਹੁਣ ਅਸੀਂ ਇਸ ਜਗ੍ਹਾ ਦੇ ਉੱਪਰ ਵਕਫ ਬੋਰਡ ਦੀ ਸਹਿਮਤੀ ਦੇ ਨਾਲ ਮਸਜਿਦ ਬਣਾ ਰਹੇ ਹਾਂ, ਜਿਸ ਦਾ ਲੈਂਟਰ ਵੀ ਪੈ ਚੁੱਕਾ ਹੈ ਤੇ ਹੁਣ ਫਿਰ ਸ਼ਹਿਰ ਵਾਸੀਆਂ ਦੇ ਕੁਝ ਲੋਕ ਵਿਰੋਧ ਕਰ ਰਹੇ ਹਨ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਆਪਣੀ ਮਸਜਿਦ ਦਾ ਕੰਮ ਪੂਰਾ ਕਰਨ ਦਿੱਤਾ ਜਾਵੇ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਬਾਅਦ ਚ ਬੋਲੇਗਾ ਨਾ।
ਪ੍ਰਧਾਨ ਜੀ, ਕੀ ਨਾਮ ਜੀ ਆਪਣਾ? ਔਰ ਥਾਣੇ 'ਚ ਤੁਸੀਂ ਵੱਡੀ ਮਾਤਰਾ 'ਚ ਤੁਹਾਡੇ ਨਾਲ ਨੌਜਵਾਨ ਵੀ ਪਹੁੰਚਿਆ, ਕੀ ਮਸਲਾ ਕੀ ਸਰ?
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ, ਯੁਵਾ ਸ਼ਿਵ ਸੈਨਾ ਪੰਜਾਬ। ਅੱਜ ਦਾ ਇੱਕ ਇਨਸੀਡੈਂਟ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ, ਜਿਹੜਾ ਵਾਰਡ ਨੰਬਰ ਇੱਕ ਪੈਂਦਾ ਹੈ ਪੁਰਾਣਾ ਧਾਰੀਵਾਲ ਦੇ ਨਾਂ ਤੇ, ਇਸ ਵੇਲੇ ਸੱਤ ਨੰਬਰ ਵਾਰਡ ਆ, ਉੱਥੇ ਇੱਕ ਜਗ੍ਹਾ, ਸ਼ਾਮਲੇਟ ਜਗ੍ਹਾ, ਜਿਹੜੀ ਕਿ ਕਮੇਟੀ ਘਰ ਦੀ ਜਗ੍ਹਾ। ਅੱਜ ਤੋਂ ਵੀਹ ਸਾਲ ਪਹਿਲਾਂ ਵੀ ਉੱਥੇ ਮਸਜਿਦ ਦਾ ਕੋਈ ਚੱਕਰ ਪਿਆ ਸੀ, ਪਰ ਮਸਜਿਦ ਨਹੀਂ ਸੀ ਬਣੀ। ਕੋਰਟ ਨੇ ਪ੍ਰੂਵ ਕਰਤਾ ਸੀ ਕਿ ਇਹ ਸਰਕਾਰੀ ਥਾਂ ਵਾ, ਇੱਥੇ ਕੁਝ ਨਹੀਂ ਬਣ ਸਕਦਾ। ਅੱਜ ਫਿਰ ਕੁਝ ਲੋਕਾਂ ਦੁਆਰਾ ਉੱਥੇ ਲੈਂਟਰ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਜਿਹਦਾ ਕਿ ਮੈਨੂੰ ਉਸ ਪਿੰਡ ਦੇ ਵਾਸੀਆਂ ਵੱਲੋਂ, ਉੱਥੋਂ ਦੇ ਮੋਹਤਬਰ ਬੰਦਿਆਂ ਵੱਲੋਂ ਮੈਨੂੰ ਜਦੋਂ ਸੂਚਿਤ ਕੀਤਾ ਗਿਆ ਤੇ ਮੈਂ ਐਸਐਚਓ ਸਾਹਿਬ ਧਾਰੀਵਾਲ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ, ਉਹਨਾਂ ਨੇ ਖੁਦ ਮੌਕੇ ਤੇ ਜਾ ਕੇ ਉਸ ਜਿਹੜਾ ਲੈਂਟਰ ਪੈਣ ਦਾ ਜਿਹੜਾ ਕੰਮ ਸੀ ਉਹਨੂੰ ਰੁਕਵਾਇਆ। ਉਹਨਾਂ ਨੂੰ ਕਿਹਾ ਵੀ ਆਪਣੇ ਕਾਗਜ਼ ਪੱਤਰ ਜਿਹੜੇ ਆ ਉਹ ਲੈ ਕੇ ਆਓ। ਅਸੀਂ ਡੀਸੀ ਸਾਹਿਬ ਗੁਰਦਾਸਪੁਰ ਅੱਗੇ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਅੱਗੇ ਬੇਨਤੀ ਕਰਨੇ ਆ ਕਿ ਅਗਰ ਤੇ ਉਹ ਜਗ੍ਹਾ ਉਹਨਾਂ ਦੀ ਆ ਤੇ ਉਹ ਮਸਜਿਦ ਬਣਾ ਸਕਦੇ ਆ, ਪਰ ਸਾਡੇ ਕਾਗਜ਼ਾਂ ਦੇ ਅਨੁਸਾਰ ਜਿਹੜੀ ਅਸੀਂ ਉੱਥੋਂ ਦੀ ਫਰਦ ਕਢਾਈ ਆ, ਇੱਕ ਸੌ ਬਾਰਾਂ ਨੰਬਰ ਜਿਹੜੀ ਆ, ਉਹਦੇ ਵਿੱਚ ਉਹ ਜਗ੍ਹਾ ਉਹ ਕਮੇਟੀ ਘਰ ਦੇ ਨਾਂ ਬੋਲਦੀ ਆ, ਉਹ ਸ਼ਾਮਲਾਟ ਜਗ੍ਹਾ। ਅਸੀਂ ਡੀਸੀ ਸਾਹਿਬ ਗੁਰਦਾਸਪੁਰ ਕੋਲੋਂ ਮੰਗ ਕਰਨੇ ਆ ਕਿ ਉਹ ਜਗ੍ਹਾ ਤੇ ਜਿਹੜੀ ਮਸਜਿਦ ਆ ਉਹ ਅਸੀਂ ਨਹੀਂ ਬਣਨ ਦੇਣੀ, ਚਾਹੇ ਜੋ ਮਰਜ਼ੀ ਹੋ ਜਾਏ। ਉਸ ਮੁਹੱਲੇ ਦੇ ਵਿੱਚ ਇੱਕ ਹਜ਼ਾਰ ਦੇ ਲਗਭਗ ਆਬਾਦੀ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਤੁਹਾਡੇ ਟੀਵੀ ਮਾਧਿਅਮ ਦੇ ਰਾਹੀਂ ਕਿ ਉਸ ਮੁਹੱਲੇ ਦੇ ਵਿੱਚ ਇਸ ਕਮਿਊਨਿਟੀ ਦੇ ਦੋ ਵੀ ਘਰ ਨਹੀਂ ਨੇ। ਕਹਿਣ ਦਾ ਮਤਲਬ ਆ ਕਿ ਦਸ ਲੋਕ ਵੀ ਇਸ ਕਮਿਊਨਿਟੀ ਦੇ ਉੱਥੇ ਨਹੀਂ ਆ, ਪਰ ਜਾਣ ਬੁੱਝ ਕੇ ਧਾਰੀਵਾਲ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਮਸਜਿਦ ਬਣਵਾਈ ਜਾ ਰਹੀ ਆ। ਸ਼ਿਵ ਸੈਨਾ ਪੰਜਾਬ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਸਾਡੇ ਊਧਵ ਬਾਲਾ ਸਾਹਿਬ ਠਾਕਰੇ ਦੇ ਹਨੀ ਮਹਾਜਨ, ਉਹ ਅੱਜ ਸਾਡੇ ਵਿੱਚ ਨਹੀਂ ਆ, ਉਹ ਪਠਾਨਕੋਟ ਗਏ ਹੋਏ ਨੇ ਨਿੱਜੀ ਕੰਮ ਦੇ ਕਾਰਨ। ਮੈਂ ਤੁਹਾਡੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਮਸਜਿਦ ਦਾ ਨਿਰਮਾਣ ਕਿਸੇ ਵੀ ਕੀਮਤ ਦੇ ਵਿੱਚ ਅਸੀਂ ਨਹੀਂ ਹੋਣ ਦੇਵਾਂਗੇ।
ਰੌਲਾ ਕੌਣ ਪਿਆ, ਕਿਹੜੀ ਜਗ੍ਹਾ ਤੇ ਬਣਦੀ ਪਈ,
ਉੱਥੇ ਇੱਕ ਸੌ ਬਾਰਾਂ ਨੰਬਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਖਸਰਾ ਨੰਬਰ ਇੱਕ ਸੌ ਬਾਰਾਂ ਵਾ, ਉਹ ਖਾਲੀ ਜਗ੍ਹਾ ਵਾ, ਪੁਰਾਣਾ ਧਾਰੀਵਾਲ ਵਾਰਡ ਨੰਬਰ ਸੱਤ ਦੇ ਵਿੱਚ।
ਕਿਹੜੀ ਕਿੱਥੇ ਜਗ੍ਹਾ ਉਹ, ਕੌਣ ਬਣਾਉਣਾ, ਕੌਣ ਚਾਹੁੰਦਾ ਮਸਜਿਦ?
ਉੱਥੇ ਉੱਥੇ ਲਾਗੇ ਹੀ ਇੱਕ ਮਾਡਲ ਟਾਊਨ ਦੇ ਵਿੱਚ ਉੱਥੇ ਕੋਈ ਰਹਿੰਦੇ ਨੇ, ਗੋਕੇ ਗੋਪੇ ਹੋਣੀ, ਮੁਸਲਮਾਨ ਨੇ, ਫੈਮਿਲੀ ਨਾਲ ਬਿਲੋਂਗ ਕਰਦੇ ਨੇ। ਉਹ ਜਿਹੜੇ ਨੇ ਉੱਥੇ ਕੰਮ ਚਾਲੂ ਕਰਵਾ ਰਹੇ ਨੇ। ਹੁਣ ਜਦੋਂ ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਉਹਨਾਂ ਨੂੰ ਪੁੱਛਿਆ ਵੀ ਜਦੋਂ ਉਹ ਜਗ੍ਹਾ ਹੀ ਤੁਹਾਡੀ ਨਹੀਂ, ਉਹ ਜਗ੍ਹਾ ਹੀ ਕਮੇਟੀ ਘਰ ਦੀ ਆ, ਸਾਡੇ ਕੋਲ ਉਹਦੇ ਪ੍ਰੂਫ ਆ, ਤੇ ਤੁਸੀਂ ਉੱਥੇ ਮਸਜਿਦ ਕਿੱਦਾਂ ਬਣਾ ਸਕਦੇ ਹੋ ਜਦੋਂ ਉੱਥੇ ਉਸ ਕਮਿਊਨਿਟੀ ਦੇ ਲੋਕ ਹੀ ਨਹੀਂ, ਉੱਥੇ ਰਹਿੰਦਾ ਹੀ ਕੋਈ ਨਹੀਂ ਇਸ ਕਮਿਊਨਿਟੀ ਦਾ ਬੰਦਾ, ਤੇ ਉੱਥੇ ਮਸਜਿਦ ਕਿਉਂ ਬਣੇਗੀ? ਮੈਂ ਡੀਸੀ ਸਾਹਿਬ ਅੱਗੇ ਦਰਖਾਸਤ ਕਰਨਾ, ਬੇਨਤੀ ਕਰਨਾ,
ਕੋਈ ਇਹਦੀ ਸ਼ਿਕਾਇਤ ਕੀਤੀ ਹੈ ਧਾਰੀਵਾਲ ਥਾਣੇ?
ਇਹ ਸਾਰੇ ਇਨਸੀਡੈਂਟ ਦੀ ਜਿਹੜੀ ਸ਼ਿਕਾਇਤ ਆ, ਮੈਂ ਆਪਣੇ ਵੱਲੋਂ ਰੋਹਿਤ ਮਹਾਜਨ ਤੇ ਹਨੀ ਮਹਾਜਨ ਸਾਡੇ ਦੋਵਾਂ ਵੱਲੋਂ ਜਿਹੜੀ ਐਪਲੀਕੇਸ਼ਨ ਆ ਧਾਰੀਵਾਲ ਪੁਲਿਸ ਸਟੇਸ਼ਨ ਦੇ ਵਿੱਚ ਸੁਬਾਹ ਦਿੱਤੀ ਗਈ ਸੀ, ਉਸ ਨੂੰ ਵੇਖਦਿਆਂ ਹੋਇਆਂ ਹੀ, ਉਸ ਦੀ ਕਾਰਵਾਈ ਕਰਦੇ ਹੋਇਆਂ ਹੀ ਐਸਐਚਓ ਸਾਹਿਬ ਨੇ ਉਹ ਜਿਹੜਾ ਕੰਮ ਰੁਕਵਾਇਆ ਹੋਇਆ।
ਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਮੈਂ ਰੋਹਿਤ ਮੈਂਗੀ, ਪੰਜਾਬ ਪ੍ਰਵਕਤਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ।
ਕੀ ਮਸਲਾ ਹੈ ਸਰ?
ਮਸਲਾ ਜਿਹੜਾ ਰੋਹਿਤ ਮਹਾਜਨ ਜੀ ਨੇ ਹੁਣੇ ਦੱਸਿਆ ਕਿ ਇੱਕ ਮਸਜਿਦ ਹੈ, ਉਹਦੇ 'ਚ ਮੈਂ ਥੋੜਾ ਕਲੀਅਰ ਕਰਨਾ ਚਾਹਾਂਗਾ ਕਿ ਮੈਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਨਗਰ ਧਾਰੀਵਾਲ ਦਾ ਸ਼ਿਵ ਸੈਨਾ ਦਾ ਪ੍ਰਮੁੱਖ ਸੀ। ਉਦੋਂ ਵੀ ਇਹ ਮਸਜਿਦ ਦਾ ਨਿਰਮਾਣ ਹੋ ਰਿਹਾ ਸੀ ਤੇ ਰਾਤ ਨੂੰ ਜਾ ਕੇ ਆਪਾਂ ਮਸਜਿਦ ਦੇ ਨਿਰਮਾਣ ਨੂੰ ਰੋਕਿਆ ਸੀ, ਤੇ ਉਸ ਵੇਲੇ ਮੈਂ ਤੇ ਮੇਰੇ ਸੱਤ ਸਾਥੀ ਤੇ ਕੁਝ ਮੌਜੂਦ ਵੀ ਨੇ ਇਸ ਟਾਈਮ ਮੌਜੂਦਾ, ਅਸੀਂ ਗ੍ਰਿਫਤਾਰ ਵੀ ਹੋਏ ਸੀ। ਸ਼ਹਿਰ ਵੱਲੋਂ ਸਾਡੀਆਂ ਜਿਹੜੀਆਂ ਜ਼ਮਾਨਤਾਂ ਕਰਾਈਆਂ ਗਈਆਂ ਸੀ। ਦੋ ਦਿਨ ਉਸ ਵਕਤ ਸ਼ਹਿਰ ਬੰਦ ਰਿਹਾ ਸੀ। ਲਗਾਤਾਰ ਅਸੀਂ ਪੰਜ ਸੱਤ ਸਾਲ ਉਹ ਕੇਸ ਨੂੰ ਵੀ ਝੱਲਿਆ, ਪਰ ਅੱਜ ਦੁਬਾਰਾ ਉਹ ਜਿਹੜਾ ਪੁਰਾਣੇ ਧਾਰੀਵਾਲ ਦਾ ਵਿਅਕਤੀ, ਉੱਥੇ ਇੱਕ ਸਿਰਫ ਇੱਕ ਮੁਸਲਿਮ ਪਰਿਵਾਰ ਹੈ, ਗੋਪਾ ਕਰਿਆਨੇ ਵਾਲਾ ਮਾਡਲ ਟਾਊਨ ਦੇ ਵਿੱਚ, ਉਹ ਅੱਜ ਤੋਂ ਵੀਹ ਸਾਲ ਪਹਿਲਾਂ ਵੀ ਉਹਨੇ ਅੱਗ ਲਗਵਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਅੱਜ ਦੁਬਾਰਾ ਉਹਨੇ ਫਿਰ ਅੱਗ ਲਗਵਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਵਿਦ ਪ੍ਰੂਫ ਇੱਥੇ ਆਏ ਆ। ਕਮੇਟੀ ਘਰ ਦੀ ਉਹ ਜਗ੍ਹਾ, ਕਿਉਂਕਿ ਜਦੋਂ ਕੋਰਟ ਨੇ ਫੈਸਲਾ ਕੀਤਾ ਸੀ, ਕੋਰਟ ਨੇ ਇਹਨਾਂ ਕੋਲ ਕਾਗਜ਼ ਮੰਗੇ ਸੀ, ਕੋਈ ਵੀ ਕਾਗਜ਼ ਇਹਨਾਂ ਕੋਲ ਨਹੀਂ ਨਿਕਲਿਆ। ਤੇ ਜਦੋਂ ਸਰਕਾਰ ਨੇ, ਪ੍ਰਸ਼ਾਸਨ ਨੇ ਆਪਣੇ ਕਾਗਜ਼ ਉੱਤੇ ਪੇਸ਼ ਕੀਤੇ, ਜਗ੍ਹਾ ਨਗਰ ਪਾਲਿਕਾ ਦੀ ਪਾਈ ਗਈ ਹੈ। ਤੇ ਨਗਰ ਪਾਲਿਕਾ ਦੇ ਪ੍ਰਧਾਨ ਨੂੰ ਵੀ ਮੈਂ ਬੇਨਤੀ ਕਰਾਂਗਾ, ਉਸ ਵਾਰਡ ਦੇ ਐਮਸੀ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਡਿਸਪਿਊਟ ਨੂੰ ਮੁਕਾਉਣ ਦੇ ਲਈ ਉਹ ਜਗ੍ਹਾ ਨੂੰ ਆਪਣੇ ਕਬਜ਼ੇ 'ਚ ਲੈ ਕੇ ਉੱਥੇ ਕੋਈ ਪਾਰਕ ਖੋਲੀ ਜਾਏ ਜਾਂ ਸਿਲਾਈ ਸੈਂਟਰ ਖੋਲਿਆ ਜਾਏ। ਮਸਜਿਦ ਕਿਸੇ ਵੀ ਹਾਲਤ ਦੇ ਵਿੱਚ ਧਾਰੀਵਾਲ 'ਚ ਨਹੀਂ ਬਣੇਗੀ, ਕਿਉਂਕਿ ਤਿਬੜੀ ਛਾਉਣੀ ਉੱਥੋਂ ਬਿਲਕੁਲ ਪੰਜ ਛੇ ਕਿਲੋਮੀਟਰ ਦੂਰ ਹੈ, ਬਾਰਡਰ ਜਿਹੜਾ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ ਹੈ। ਕਹਿ ਰਹੇ ਨੇ ਕਿ ਧਾਰੀਵਾਲ ਦੇ ਅੰਦਰ ਇੱਕ ਬਹੁਤ ਵੱਡੀ ਛਾਉਣੀ ਬਣਨ ਜਾ ਰਹੀ ਹੈ, ਜੋ ਸੁਣਨ ਚ ਆਇਆ। ਤੇ ਜੇ ਇਹ ਚੀਜ਼ਾਂ ਬਣਦੀਆਂ ਨੇ ਤੇ ਇੱਥੇ ਇੱਕ ਆਈਐਸਆਈ ਦਾ ਅੱਡਾ ਨਵਾਂ ਬਣ ਸਕਦਾ। ਨਮਾਜ਼ ਸ਼ੁਰੂ ਕਰ ਦਿੱਤੀ ਉੱਥੇ ਪੜਨ ਲਈ, ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਮੁਹੱਲੇ ਦੇ ਵਿੱਚ ਬਹੁਤ ਆਕਰੋਸ਼ ਹੈ। ਵੀਹ ਸਾਲ ਪਹਿਲਾਂ ਜਿਹੜੀ ਅੱਗ ਲੱਗੀ ਸੀ, ਅੱਜ ਉਹ ਦੁਬਾਰਾ ਅੱਗ ਲੱਗੀ ਹੈ, ਲੇਕਿਨ ਇਹ ਜਿਹੜੀ ਅੱਗ ਹੈ ਇਹ ਪੂਰੇ ਹਿੰਦੁਸਤਾਨ ਵਿੱਚ ਪਹੁੰਚੇਗੀ। ਤੇ ਪ੍ਰਸ਼ਾਸਨ ਨੂੰ ਮੇਰੀ ਮੰਗ ਹੈ ਕਿ ਉੱਥੇ ਮਸਜਿਦ ਨਾ ਬਣਾਈ ਜਾਏ, ਤਾਂ ਜੋ ਸ਼ਹਿਰ ਦਾ ਮਾਹੌਲ ਖਰਾਬ ਨਾ ਹੋ ਸਕੇ।
ਮੇਰਾ ਨਾਮ ਜੀ ਅਬਦੁਲ ਅਜੀਜ਼। ਮਸਲਾ ਇਸ ਤਰ੍ਹਾਂ ਹੀ ਜੀ, ਸਾਡਾ ਦੋ ਹਜ਼ਾਰ ਦੋ 'ਚ ਜਿਹੜਾ ਮਸਲਾ ਸੀ ਮਸਜਿਦ ਸੀ ਉੱਥੇ, ਠੀਕ ਹੈ ਨਾ, ਉਦੋਂ ਵੀ ਸਾਡੇ ਥੋੜ੍ਹੀ ਜਿਹੀ ਇਹਦਾ ਝਗੜਾ ਚੱਲਿਆ, ਫਿਰ ਸਾਡਾ ਕੇਸ ਲੱਗਾ ਸੀ, ਠੀਕ ਹੈ ਨਾ। ਫਿਰ ਸਾਡਾ ਕੋਈ ਛੇ ਮਹੀਨੇ ਸਾਲ ਕੇਸ ਚੱਲਿਆ ਵਾ। ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਮ ਬੋਰਡਾਂ ਨੇ ਆਪਣੇ ਪ੍ਰੂਫ ਦਿੱਤੇ ਆ, ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਸੀ ਉਹ ਵਕਮ ਬੋਰਡ ਦੇ ਥਰੂ ਜਿਹੜੀ ਉਹਨਾਂ ਦੀ ਜਗ੍ਹਾ ਸੀ, ਠੀਕ ਹੈ ਨਾ। ਉਸ ਤੋਂ ਬਾਅਦ ਚਲੋ ਅਸੀਂ ਕੇਸ ਜਿੱਤਿਆ, ਥੋੜ੍ਹਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ। ਅਤੇ ਚਲੋ ਸਾਡੀ ਹੁਣ ਇਹ ਕਿ ਸਹਿਮਤੀ ਹੋਈ ਉਹਨਾਂ ਨਾਲ, ਜਿਹੜੇ ਲਾਗੇ ਗੁਆਂਢੀ ਰਹਿੰਦੇ ਸੀ, ਉਹਨਾਂ ਨੇ ਥੋੜ੍ਹਾ ਜਿਹਾ ਆਪਣੇ ਡੇਢ ਕੁ ਮਰਲਾ ਜਗ੍ਹਾ ਕਬਜ਼ਾ ਕੀਤਾ ਸੀ। ਚਲੋ ਵਕਮ ਬੋਰਡ ਵਾਲੇ ਅਫਸਰ ਆਏ, ਸਾਰੇ ਆਏ, ਚਲੋ ਬਹਿ ਕੇ ਅਸੀਂ ਫੈਸਲਾ ਕੀਤਾ, ਜੋ ਵੀ ਹੈ ਸੀ, ਚਲੋ ਉਹਨਾਂ ਨੂੰ ਜਗ੍ਹਾ ਜਿਹੜੀ ਸੀ ਡੇਢ ਮਰਲਾ ਨੂੰ ਦੇ ਦਿੱਤੀ। ਬਾਕੀ ਸਾਢੇ ਕੁ ਤਿੰਨ ਮਰਲੇ ਜਗ੍ਹਾ ਬਚੀ ਸੀ, ਉਹ ਅਸੀਂ ਮਸਜਿਦ ਬਣਾਉਣ ਲੱਗੇ ਹਾਂ, ਸਾਰਿਆਂ ਦੀ ਸਹਿਮਤੀ ਨਾਲ ਬਣਾਉਣ ਲੱਗੇ ਹਾਂ। ਹੁਣ ਜਦੋਂ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਹੁਣ ਮਸਜਿਦ ਬਣ ਗਈ, ਲੈਂਟਰ ਵੀ ਪੈ ਗਿਆ, ਸਭ ਕੁਛ ਹੋ ਗਿਆ, ਤਾਂ ਹੁਣ ਕੁਝ ਸ਼ਰਾਰਤੀ ਲੋਕ ਜਿਹੜੇ ਨਾ ਉਹ ਵਿੱਚ ਆਣ ਕੇ ਅੜਚਣਾ ਪਾਉਣ ਡੇ ਆ। ਉਹਨਾਂ ਨੇ ਕੰਮ ਸਾਡਾ ਯਾਨੀ ਕਿ ਸਮਝੋ ਕੋਈ ਰੁਕਾ ਦਿੱਤਾ ਵਾ।
ਕੀ ਕਹਿੰਦੇ?
ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ। ਠੀਕ।
ਤੁਹਾਡੇ ਕੋਲ ਜਿਹੜੀ ਜਗ੍ਹਾ ਵਕਫ ਬੋਰਡ ਦਾ ਉਹਦੇ ਪ੍ਰੂਫ ਹੈਗੇ?
ਹਾਂਜੀ ਹਾਂਜੀ।
ਜਿਹੜਾ ਤੁਸੀਂ ਕੋਰਟ ਦੇ ਵਿੱਚ ਕੇਸ ਲਿਆ, ਉਹਦੇ ਪ੍ਰੂਫ ਹੈਗੇ?
ਹਾਂਜੀ ਹਾਂਜੀ।
ਕੀ ਪ੍ਰੂਫ?
ਪ੍ਰੂਫ ਇਹ ਹੈ ਕਿ ਸਾਡਾ ਕੇਸ ਚੱਲਿਆ ਵਾ ਤੇ ਉਹਦੇ ਵਿੱਚ ਵਕਮ ਬੋਰਡ ਦੀ ਜਗ੍ਹਾ ਨਿਕਲੀ ਹੈ, ਠੀਕ ਆ। ਵਕਮ ਬੋਰਡ ਉਹਨਾਂ ਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਆਪ ਜੋ ਬਹਿ ਕੇ ਚਲੋ ਨਿਬੇੜ ਲਓ। ਉਹਨਾਂ ਨੇ ਸਾਨੂੰ ਦੱਸ ਕਿਹਾ ਕਿ ਚਲੋ ਇਹਨਾਂ ਨੂੰ ਜਗ੍ਹਾ ਦੇ ਦਿਓ, ਇਹਨਾਂ ਜਿਹੜੀ ਗੜੀ ਲਈ ਆ ਉਹ ਵਕਮ ਬੋਰਡ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਨਾਲ, ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ 'ਚ ਹੋਇਆ ਵਾ। ਹੁਣ ਸਾਡਾ ਉਹਨਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਹੁਣ ਅੱਜ ਹੀ ਸਾਈ ਲੈਂਟਰ ਪਾ ਕੇ ਹਟੇ ਆ ਤੇ ਸਾਡਾ ਇਹਨਾਂ ਨੇ ਆਣ ਕੇ ਵਿੱਚ ਕੰਮ ਇਸ ਤਰ੍ਹਾਂ ਕਿਹਾ ਕਿ ਇਸ ਤਰ੍ਹਾਂ ਇਹ ਜੀ ਉਹ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ, ਇਸ ਤਰ੍ਹਾਂ। ਪਹਿਲਾਂ ਕਿਉਂ ਨਹੀਂ ਇਹਨਾਂ ਨੇ ਸਾਡਾ ਕੰਮ ਰੋਕਿਆ? ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਇਹ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ। ਅੱਜ ਇਹ ਹੁਣ ਕਹਿਣ ਡਿਆ ਵੀ ਜੀ ਕਮੇਟੀ ਘਰ ਦੀ ਜਗ੍ਹਾ ਵਾ, ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ। ਚਲੋ ਹੁਣ ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਚਲੋ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਕੁਲਬੀਰ ਸਿੰਘ ਰਿਆੜ, ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਸਾਨੂੰ ਮੌਕਾ ਮਿਲਿਆ ਕਿ ਅਬਦੁਲ ਅਜ਼ੀਜ਼, ਜੋ ਮਾਡਲ ਟਾਊਨ ਦੇ ਰਹਿਣ ਵਾਲੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਵਕਫ ਬੋਰਡ ਦੀ ਜਗ੍ਹਾ ਸੀ ਮਸਜਿਦ ਦੀ, ਉਹ ਬਣਾਈ ਜਾ ਰਹੀ ਸੀਗੀ। ਉਹਦਾ ਲੈਂਟਰ ਪੈ ਗਿਆ ਸੀਗਾ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨੇ ਸ਼ਰਾਰਤ ਕਰਕੇ ਉਸ ਲੈਂਟਰ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਆ ਪ੍ਰਸ਼ਾਸਨ ਨੂੰ ਸੱਦ ਕੇ। ਪ੍ਰਸ਼ਾਸਨ ਨੇ ਸਾਡੇ ਕੋਲੋਂ ਵੀ ਡਾਕੂਮੈਂਟ ਮੰਗੇ ਨੇ। ਅਸੀਂ ਜੋ ਦੋ ਹਜ਼ਾਰ ਦੋ ਤੋਂ ਕੇਸ ਚੱਲ ਰਿਹਾ ਸੀ, ਪੰਜ ਹਜ਼ਾਰ ਤੱਕ ਵਕਫ ਬੋਰਡ ਦੇ ਹੱਕ ਵਿੱਚ ਫੈਸਲਾ ਹੋਇਆ ਸੀ ਕਿ ਇਹ ਜਿਹੜੀ ਜ਼ਮੀਨ ਆ, ਇਹ ਵਕਫ ਬੋਰਡ ਦੀ ਆ, ਉਹਦੇ ਉੱਤੇ ਹੋਰ ਕਿਸੇ ਦਾ ਕਬਜ਼ਾ ਨਹੀਂਗਾ। ਤੇ ਉਹ ਵਕਫ ਬੋਰਡ ਨੇ ਸਾਰਾ ਆਪਣਾ ਰਿਕਾਰਡ ਦਿੱਤਾ ਉਹਨਾਂ ਨੂੰ। ਉਹਨਾਂ ਨੇ ਉਹਦੇ ਉੱਤੇ ਉਸਾਰੀ ਕਰਕੇ, ਲੈਂਟਰ ਪਾ ਕੇ ਤੇ ਉਹ ਮਸਜਿਦ ਬਣਾਈ ਆ, ਪਰ ਉਹ ਕੋਈ ਸ਼ਰਾਰਤੀ ਅਨਸਰਾਂ ਨੂੰ ਗਲਤ ਰੰਗਤ ਦਿੱਤੀ ਆ। ਹੁਣ ਆਪਸੀ ਪ੍ਰਸ਼ਾਸਨ ਦੀ ਸਹਿਮਤੀ ਨਾਲ ਸਮਝੌਤਾ ਹੋ ਕੇ ਉਹਦਾ ਕੰਪਰੋਮਾਈਜ਼ ਹੋ ਗਿਆ ਕਿ ਇਹਨੂੰ ਥੋੜਾ ਟਾਈਮ ਲਾਓ, ਜੇ ਕੋਈ ਉਹਨਾਂ ਦੇ ਕੋਲ, ਕਮੇਟੀ ਘਰ ਦੇ ਕੋਲ ਜਾਂ ਹੋਰ ਕਿਸੇ ਦੇ ਕੋਲ ਰਿਕਾਰਡ ਹੈਗਾ ਤੇ ਉਹ ਲਿਆ ਕੇ ਪੇਸ਼ ਕਰੇ, ਤੇ ਨਹੀਂ ਤੇ ਵਕਫ ਬੋਰਡ ਨੇ ਜਿਹੜੀ ਆ ਜ਼ਮੀਨ ਜਿਹੜੀ ਆ ਉਹ ਮਸਜਿਦ ਨੂੰ ਦਿੱਤੀ ਆ ਤੇ ਉੱਥੇ ਮਸਜਿਦ ਬਣ ਕੇ ਤਿਆਰ ਹੋ ਗਈ ਆ ਤੇ ਉਹਦੀ ਜਿਹੜੀ ਸੇਵਾ ਅਬਦੁਲ ਅਜ਼ੀਜ਼ ਹੋਣੀ ਕਰ ਰਹੇ ਨੇ, ਆਪਣੇ ਪਰਸਨਲ ਜੇਬ ਦੇ ਵਿੱਚੋਂ ਪੈਸੇ ਲਾ ਰਹੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਕੰਟਰੋਵਰਸੀ ਬਣਾ ਨਾ ਬਣਾ ਕੇ ਇਹ ਜਿਹੜਾ ਗੁਰੂ ਦਾ ਘਰ ਆ, ਉਹਨੂੰ ਇੱਕ ਸਾਂਝੇ ਤੌਰ ਤੇ ਵਰਤ ਕੇ ਜਿਹੜੀ ਮਸਜਿਦ ਦੀ ਜਗ੍ਹਾ ਵਾ ਉਹਨੂੰ ਮਸਜਿਦ ਵਾਸਤੇ ਵਰਤਣ, ਨਾ ਕਿ ਕੋਈ ਕਿਸੇ ਤਰ੍ਹਾਂ ਦੀ ਕੰਟਰੋਵਰਸੀ ਬਣਾਉਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਸ ਕਰਦਾ ਕਿ ਸਾਰੇ ਭੈਣ ਭਰਾ ਇਸ ਚੀਜ਼ ਨੂੰ ਨਿਰਪੱਖ ਤੇ ਵਧੀਆ ਤਰੀਕੇ ਨਾਲ ਚੱਲਾਂਗੇ ਕਿ ਅਸੀਂ ਸ਼ਹਿਰ ਦਾ ਵਧੀਆ ਮਾਹੌਲ ਬਣਾ ਕੇ ਚੱਲੀਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਮਸਲਾ ਸਰ?
ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ, ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਹੈ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਉਸਾਰੀ ਕਰ ਰਹੇ ਨੇ, ਤੇ ਜਿਹੜਾ ਕਿ ਆਪ- ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ। ਤੇ ਉਹ ਜਿਹੜੇ ਅ, ਹਿੰਦੂ ਸ਼ਿਵ ਸੈਨਾ ਲੀਡਰ ਜਿਹੜੇ, ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ, ਤੇ ਜਿਹੜੇ ਉਹ ਅਬਦੁਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ, ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ, ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਵਾ ਇਸ ਜਗ੍ਹਾ ਦੇ ਰਿਗਾਰਡਿੰਗ, ਤੇ ਉੱਥੇ ਆਪਾਂ ਉਸਾਰੀ ਕਰ ਰਹੇ ਹਾਂ। ਤੇ ਇਹ ਅੱਜ ਇਹਨਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ, ਇਲੀਗਲ ਹੈ। ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਅ, ਕਾਰਵਾਈ ਮਿਲ ਕੇ ਅ, ਜਿਹੜੀ ਉਹ ਉਸਾਰੀ ਕਰ ਰਿਹਾ ਸੀ, ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਇੱਥੇ ਅ, ਥਾਣੇ ਬੁਲਾਇਆ ਸੀ। ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਵਾਸਤੇ ਤੁਹਾਨੂੰ ਦੱਸਾਂਗਾ।